ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਾਨਸੀ ਤੇ ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਨਿਊਜ਼ ਚੈਨਲ PUNJAB HEADLINE। ਅੱਜ ਸਵੇਰੇ ਸਾਢੇ ਤਿੰਨ ਵਜੇ ਬੱਸ ਅਤੇ ਛੋਟੇ ਹਾਥੀ ਦੀ ਟੱਕਰ ਹੋਣ ਕਾਰਨ ਤਿੰਨ ਪ੍ਰਵਾਸੀਆਂ ਦੀ ਮੌਕੇ ਤੇ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਛੋਟੇ ਹਾਥੀ ਤੇ ਸਵਾਰ ਤਿੰਨ ਪ੍ਰਵਾਸੀ ਕਪੂਰਥਲੇ ਦੀ ਸਬਜ਼ੀ ਮੰਡੀ ਤੋਂ ਜਲੰਧਰ ਦੀ ਸਬਜ਼ੀ ਮੰਡੀ ਲਈ ਨਿਕਲੇ ਸਨ। ਜਿਵੇਂ ਹੀ ਉਹ ਜਲੰਧਰ ਦੇ ਸੰਗਲ ਸੋਲ ਸਾਹਮਣੇ ਸੇਠ ਹੁਕਮ ਚੰਦ ਸਕੂਲ ਕੋਲ ਪਹੁੰਚੇ ਤਾਂ ਜਲੰਧਰ ਵੱਲੋਂ ਆ ਰਹੀ ਪੀਆਰਟੀਸੀ ਦੀ ਬੱਸ ਡਿਵਾਈਡਰ ਕ੍ਰਾਸ ਕਰਕੇ ਛੋਟੇ ਹਾਥੀ ਟਾਟਾ ਏਸ ਗੱਡੀ ਨਾਲ ਜਾ ਟਕਰਾਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਇਸ ਦੀ ਆਵਾਜ਼ ਦੂਰ ਤੱਕ ਸੁਣਾਈ ਦਿੱਤੀ, ਜਿਸ ਨੂੰ ਦੇਖ ਕੇ ਲੋਕ ਇਕੱਠੇ ਹੋਣਾ ਸ਼ੁਰੂ ਹੋ ਗਏ। ਛੋਟੇ ਹਾਥੀ ਵਿੱਚ ਸਵਾਰ ਤਿੰਨ ਪ੍ਰਵਾਸੀ ਦੀਆਂ ਲਾਸ਼ਾਂ ਇੰਨੀ ਬੁਰੀ ਤਰ੍ਹਾਂ ਫਸੀਆਂ ਸਨ ਕਿ ਛੋਟੇ ਹਾਥੀ ਨੂੰ ਟਰੈਕਟਰ ਨਾਲ ਟੋਚਨ ਕਰਕੇ ਪਿੱਛੇ ਖਿੱਚਿਆ ਗਿਆ, ਫਿਰ ਉਹਨਾਂ ਦੀਆਂ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ।
ਇਹਦੀ ਨੌਜਵਾਨ ਦੀ ਮੌਤ ਹੋਈ ਆ, ਉਹਦੀ ਘਰ ਦੀ ਤੇ ਉਹਦੇ ਬੱਚੇ ਵਿਲਾਪ ਕਰਦੇ ਹੋਏ। ਕਿੱਡਾ ਦੁੱਖਾਂ ਦਾ ਪਹਾੜ ਇਹਨਾਂ ਦਾ ਡਿੱਗਾ ਵਾ।
जी, आज जो आपके इधर भाई का एक्सीडेंट हुआ है, जो बहुत बड़ा नुकसान हुआ है, आपने जलंधर मार्ग को पूरी तरह से बंद किया हुआ है, इसके बारे में आप क्या बताना चाहते हो और ये कितने बजे की घटना है?
ये सर तीन बजे वहाँ से वो निकले थे, लगभग साढ़े तीन बजे के करीब यहाँ पे घटना हुई।
थोड़ा ऊंची बोलो।
चार बजे मुझे फ़ोन आया था, चार बजे हम लोग आए, सवा चार बजे यहाँ तक आ गए। आए सर तो हमारा ना कोई एम्बुलेंस ना कोई पुलिस प्रशासन, एक पुलिस वाला था, ना हमारी कोई सुनता ना कोई। फिर हमें मु- बड़े ही मुश्किल नाल बहुत ही हिम्मत जुटा के हमने थोड़ा सा गाड़ी रुका। फिर जाके सात बजे हमने आप खुद हमारे बंदियों ने लाश बाहर निकाले। और ਸਰਕਾਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਸਾਡੀ ਹੈਲਪ ਨਹੀਂ ਹੋਈ।
आपने एम्बुलेंस को कब कॉल किया था?
सर लड़ सा, किया था सर, सब
ਐਂਬੂਲੈਂਸ ਨੂੰ ਸਾਢੇ ਤਿੰਨ ਵਜੇ ਭਾਈ ਫੋਨ ਕੀਤਾ ਸੀਗਾ।
ठीक है, तो एम्बुलेंस नहीं पहुंची मौके पे?
किए थे।
ਐਂਬੂਲੈਂਸ ਪਹੁੰਚ ਗਈ ਸੀਗੀ।
कुछ नहीं आया सर, कुछ नहीं, ना कोई ले, कोई लेना देना ही नहीं।
ठीक है, ओके।
ਉਹ ਬੋਲ ਰਹੇ ਐਂਬੂਲੈਂਸ।
ਇੱਦਾਂ ਜਿੱਦਾਂ ਕੁੱਤੇ ਮਰੇ ਹੁੰਦੇ ਉੱਦਾਂ मतलब कि।
आप आपका जो कोई कहते हैं कि पचास हजार पिया था या कोई फोन नहीं मिल रहा, उसके बारे में आप क्या कहना चाहते हो?
सर ये मुझे जानकारी नहीं है, भगवान को जान देना, झूठ नहीं बोलना, मुझे जानकारी नहीं, मैं पागल हो रहा
ठीक है जी, जो चलो कोई आपने जो ये धरना लगाया, ये लगातार आज जारी रहेगा जब तक आपको इंसाफ नहीं मिलता?
सर। और जी हम इंसाफ में मैं तो यही चाहता हूँ कि इंसाफ मिल जाए मेरे भाई का।
ਕੀ ਕਹਿਣਾ ਚਾਹੂੰਗਾ?
ਸਰ, ਇਹ ਸਵਾ ਤਿੰਨ ਵਜੇ ਐਕਸੀਡੈਂਟ ਹੋਇਆ, ਤਿੰਨ ਬਾਈ ਤੇ ਮੈਂ ਮੌਕੇ ਤੇ ਪਹੁੰਚਿਆ।
ਉਸ ਟਾਈਮ ਡਰਾਈਵਰ ਤੇ ਕੰਡਕਟਰ ਦੋਨੇ ਹੀ ਇੱਥੇ ਸੀਗੇ ਤੇ ਮੈਂ ਗੱਡੀ ਦਾ ਇੰਨਾ ਬੁਰਾ ਹਾਲ ਸੀਗਾ ਕਿ ਬੰਦੇ ਕੱਢੇ ਨਹੀਂ ਜਾ ਸਕਦੇ ਸੀ। ਇੱਕ ਬੰਦਾ ਇਹਨਾਂ ਚੋਂ ਜਿੰਦਾ ਸੀਗਾ, ਉਹਨੂੰ ਮੈਂ ਪਾਣੀ ਵੀ ਪਿਲਾਇਆ ਵਾ ਖੁਦ, ਤੇ ਪਰ ਉਹ ਮੈਂ ਆਵਾਜ਼ਾਂ ਮਾਰਦਾ ਰਿਹਾ, ਪਰ ਇੱਦਾਂ ਦੀ ਗੱਡੀ ਫਸੀ ਪਈ ਸੀਗੀ ਕਿ ਆਪਾਂ ਕੱਢ ਨਹੀਂ ਸਕਦੇ ਸੀਗੇ।
ਕੀ ਸਰ, ਜੋ ਡਰਾਈਵਰ ਸੀ ਉਹ ਮੌਕੇ ਤੇ ਭੱਜ ਚੁੱਕਾ ਸੀ ਜੀ ਤੁਹਾਡੇ ਆਉਣ ਮਤਲਬ?
ਨਹੀਂ, ਮੌਕੇ ਤੇ ਭਾਜੀ ਮੇਰੇ ਹੁੰਦੇ ਸੀਗਾ।
ਠੀਕ ਹੈ ਜੀ, ਠੀਕ ਹੈ, ਹਾਂਜੀ
ਜਦ ਤੱਕ ਉਹਦੀ ਸਵਾ ਚਾਰ ਵਜੇ ਤੱਕ ਦੂਸਰੀ ਬੱਸ ਆਈ ਦਿੱਲੀ ਤੋਂ, ਤਾਂ ਅਸੀਂ ਮਤਲਬ ਟੋਚਨ ਪਾ ਕੇ ਮਤਲਬ ਬੜੀ ਮੁਸ਼ਕਲ ਨਾਲ ਟਰੈਕਟਰ ਵਾਲੇ ਨੂੰ ਮਿੰਨਤਾਂ ਤਰਲੇ ਕਰਨ ਮੈਂ ਕਿ ਉਹ ਵੀ ਰੁਕ ਗਿਆ ਜੀ, ਨੋਰਮਲ ਸੀਗਾ ਬੰਦਾ।
ਹਾਂਜੀ,
ਅਸੀਂ ਟੋਚਨ ਪਾ ਕੇ ਗੱਡੀ ਕੱਢੀ ਹੈ। ਜਦ ਤੱਕ ਅਸੀਂ ਮੈਂ ਆਪਣੇ ਬੰਦੇ ਦੇਖਣ ਲੱਗ ਪਏ, ਤਦ ਤੱਕ ਦੂਸਰੀ ਬੱਸ ਵਾਲੇ ਉਹਨੂੰ ਡਰਾਈਵਰ ਨੂੰ ਲੈ ਕੇ ਫਰਾਰ ਹੋ ਗਏ।
ਠੀਕ ਹੈ। ਕੀ ਸਰ, ਇਹ ਜੋ ਘਟਨਾ ਵਾਪਰੀ ਅੱਜ, ਤਿੰਨ ਪਰਿਵਾਰਾਂ ਦਾ ਜੋ ਅ, ਬਹੁਤ ਨਾ ਪੂਰਾ ਹੋਣ ਵਾਲਾ ਨੁਕਸਾਨ ਹੋਇਆ ਹੈ, ਪ੍ਰਸ਼ਾਸਨ ਕੋਲੋਂ ਕੋਈ ਤੁਸੀਂ ਕੀ ਮੰਗ ਕਰ ਰਹੇ ਹੋ?
ਅਸੀਂ ਪ੍ਰਸ਼ਾਸਨ ਕੋਲ ਸਰ ਇਹੀ ਮੰਗ ਕਰਦੇ ਹਾਂ, ਜਿਹੜੇ ਡਰਾਈਵਰ ਭੱਜੇ ਉਹਨਾਂ ਨੂੰ ਮੌਕੇ ਤੇ ਮਰੇ ਇੱਥੇ ਲਿਆਓ ਤੇ ਮਰੇ ਕਾਨੂੰਨੀ ਕਾਰਵਾਈ ਕਰੋ, ਅਰੈਸਟ ਕਰੋ ਉਹਨਾਂ ਨੂੰ।
ਹਾਂਜੀ, ਠੀਕ ਹੈ ਜੀ। ਤਾਂ ਸਰ, ਜੋ ਇਹ ਕਹਿ ਰਹੇ ਨੇ ਕਿ ਸਾਡੇ ਕੋਲ ਪੰਜਾਹ ਹਜ਼ਾਰ ਰੁਪਈਆ ਸੀ ਜਾਂ ਇੱਕ ਬੰਦੇ ਦਾ ਮੋਬਾਈਲ ਨਹੀਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ ਦੇਖੋ, ਪੇਮੈਂਟ ਤਾਂ ਲੱਭ ਗਈ ਹੈ ਪਰ ਮੋਬਾਈਲ ਨਹੀਂ ਲੱਭਾ ਅਜੇ ਤੱਕ।
ਠੀਕ ਹੈ, ਪੰਜਾਹ ਹਜ਼ਾਰ ਰੁਪਈਆ ਲੱਭ ਗਿਆ ਜੀ?
ਪੇਮੈਂਟ ਮਿਲ ਗਈ ਹੈ ਜੀ, ਪੂਰੀ ਪੇਮੈਂਟ ਮਿਲ ਗਈ।
ਹਾਂਜੀ, ਪੇਮੈਂਟ ਮਿਲ ਗਈ।
ਪੂਰੀ ਪੇਮੈਂਟ ਮਿਲ ਗਈ।
ਹਾਂਜੀ ਹਾਂਜੀ
ਚਲੋ ਠੀਕ ਹੈ ਜੀ। ਸਰ, ਅੱਜ ਜੋ ਇਹ ਪੰਜ- ਅਹ ਜਲੰਧਰ ਮਾਰਗ ਆ, ਇਹਨੂੰ ਤੁਸੀਂ ਮੁਕੰਮਲ ਬੰਦ ਕਰੋਗੇ ਜੀ?
ਹਾਂਜੀ, ਮੁਕੰਮਲ ਬੰਦ ਕਰਾਂਗੇ ਜਦ ਤੱਕ ਕਾਰਵਾਈ ਨਹੀਂ ਹੁੰਦੀ। ਮੈਂ ਸਵੇਰੇ ਤਿੰਨ ਛੱਬੀ ਦੇ ਮੈਂ ਸੌ ਨੰਬਰ ਤੇ ਡਾਇਲ ਕੀਤਾ, ਫੋਨ ਨਹੀਂ ਚੱਕਿਆ ਉਹਨਾਂ ਨੇ।
ਹਾਂਜੀ, ਠੀਕ ਹੈ।
ਐਂਬੂਲੈਂਸ ਵਾਲਿਆਂ ਨੇ ਕੀਤਾ ਜੀ, ਉਹ ਮੈਂ ਪੌਣੇ ਚਾਰ ਵਜੇ ਆ ਗਏ ਸੀਗੇ ਇੱਕ ਸੌ ਅੱਠ ਵਾਲੇ।
ਹਾਂਜੀ, ਹੁਣ ਪਰਿਵਾਰਕ ਮੈਂਬਰ ਕੀ ਮੰਗ, ਕੀ ਮੁੱਖ ਮੰਗਾਂ ਤੁਹਾਡੀਆਂ ਕੀ ਨੇ?
ਡਰਾਈਵਰ ਹੈਗੇ ਮੌਕੇ ਤੇ, ਉਹ ਆਉਣ ਤਾਂ ਆਪਣੇ ਮਰ ਜਿਹੜੀ ਇਹਨਾਂ ਦੀ ਕਾਰਵਾਈ ਉਹ ਕਰਵਾਉਣ।
ਧੰਨਵਾਦ ਜੀ।
ਮੈਂ ਕਿਹਾ।